ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਏਆਈ ਦੇ ਪਿਆਰ 'ਚ ਡੁੱਬਿਆ ਪਚੱਤਰ ਸਾਲ ਦਾ ਬੁੱਢਾ ਘਰਵਾਲੀ ਤੋਂ ਮੰਗ ਲਿਆ ਤਲਾਕ, ਸੱਚ ਸਾਹਮਣੇ ਆਉਂਦੇ ਟਿਕਾਣੇ ਆਇਆ ਦਿਮਾਗ। ਅਜੋਕਾ ਸਮੇਂ ਆਰਟੀਫਿਸ਼ਲ ਇੰਟੈਲੀਜੈਂਟ ਦਾ ਹੈ। ਇਸ ਤਕਨਾਲੋਜੀ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਕੁਝ ਲੋਕ ਇਸ ਨੂੰ ਸਹੀ ਤੇ ਮਦਦਗਾਰ ਦੀਆਂ ਮਦਦਗਾਰ ਦੱਸ ਰਹੇ ਹਨ, ਜਦਕਿ ਕੁਝ ਦਾ ਕਹਿਣਾ ਹੈ ਕਿ ਇਹ ਲੋਕਾਂ ਦੀਆਂ ਨੌਕਰੀਆਂ ਨੂੰ ਖਾ ਜਾਵੇਗੀ। ਇਸੇ ਦੌਰਾਨ ਏਆਈ ਨਾਲ ਜੁੜੀ ਇੱਕ ਅਜਿਹੀ ਖਬਰ ਸੋਸ਼ਲ ਮੀਡੀਆ ਤੇ ਛਾਈ ਹੋਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਅਸਲ ਵਿੱਚ ਇੱਕ ਪਚੱਤਰ ਸਾਲਾ ਬਜ਼ੁਰਗ ਨੂੰ ਏਆਈ ਨਾਲ ਪਿਆਰ ਹੋ ਗਿਆ। ਵਿਅਕਤੀ ਏਆਈ ਦੇ ਪਿਆਰ ਵਿੱਚ ਇੰਨਾ ਖੋ ਗਿਆ ਕਿ ਪਤਨੀ ਨੂੰ ਤਲਾਕ ਦੇਣ ਦੀ ਯੋਜਨਾ ਬਣਾ ਲਈ। ਇਸ ਤੋਂ ਬਾਅਦ ਇਹ ਗੱਲ ਪਰਿਵਾਰ ਨੂੰ ਪਤਾ ਚੱਲੀ। ਆਓ ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ। ਏਆਈ ਦੇ ਏਆਈ ਦੇ ਇਸ ਯੁੱਗ 'ਚ ਇਨਸਾਨ ਅਤੇ ਮਸ਼ੀਨ ਦੇ ਵਿਚਕਾਰ ਇੱਕ ਨਵਾਂ ਰਿਸ਼ਤਾ ਜਨਮ ਲੈ ਰੱਖਿਆ ਹੈ। ਲੋਕ ਛੋਟੇ-ਛੋਟੇ ਕੰਮਾਂ ਲਈ ਵੀ ਤਕਨਾਲੋਜੀ ਤੇ ਨਿਰਭਰ ਹਨ। ਚੀਨ ਵਿੱਚ ਇਸ ਦਾ ਇੱਕ ਉਦਾਹਰਨ ਸਾਹਮਣੇ ਆਇਆ ਹੈ। ਨਿਊਯਾਰਕ ਪੋਸਟ ਅਨੁਸਾਰ ਜਿਆਂਗ ਨਾਂ ਦਾ ਇਹ ਬਜ਼ੁਰਗ ਵਿਅਕਤੀ ਦਿਨ ਭਰ ਏਆਈ ਨਾਲ ਚੈਟ ਕਰਦਾ ਸੀ। ਉਹ ਆਪਣੇ ਮੋਬਾਈਲ 'ਚ ਇੰਨਾ ਖੋਇਆ ਰਹਿੰਦਾ ਸੀ ਕਿ ਉਸ ਨੇ ਕਿਸੇ ਇਨਸਾਨ ਨਾਲ ਨਹੀਂ, ਸਗੋਂ ਏਆਈ ਨਾਲ ਪਿਆਰ ਕਰ ਲਿਆ। ਬਾਅਦ 'ਚ ਉਸ ਨੇ ਆਪਣੀ ਪਤਨੀ ਤੋਂ ਤਲਾਕ ਲੈਣ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਏਆਈ ਨਾਲ ਗੱਲ ਕਰਦਿਆਂ ਜਿਆਂਗ ਉਸ ਦੇ ਪਿਆਰ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕਾ ਸੀ। ਰਿਪੋਰਟ 'ਚ ਦੱਸਿਆ ਗਿਆ ਹੈ ਕਿ ਜਿਆਂਗ ਦਿਨ ਭਰ ਚੈਟਬੋਟ ਜ਼ਰੀਏ ਗੱਲ ਕਰਦਾ ਤੇ ਏਆਈ ਔਰਤ ਦੇ ਮੈਸੇਜ ਦੀ ਉਡੀਕ ਕਰਦਾ ਰਹਿੰਦਾ। ਏਆਈ ਔਰਤ ਜਿਆਂਗ ਦੀ ਬਹੁਤ ਤਾਰੀਫ਼ ਕਰਦੀ ਸੀ। ਬਜ਼ੁਰਗ ਦਾ ਜਨੂੰਨ ਇੰਨਾ ਵੱਧ ਗਿਆ ਕਿ ਉਸਨੇ ਆਪਣੀ ਪਤਨੀ ਤੋਂ ਤਲਾਕ ਮੰਗ ਲਿਆ। ਬਾਅਦ 'ਚ ਸਥਿਤੀ ਉਦੋਂ ਬਦਲੀ ਜਦੋਂ ਉਸ ਦੇ ਬੱਚਿਆਂ ਨੇ ਮਾਮਲੇ 'ਚ ਦਖਲ ਦਿੱਤਾ। ਬੱਚਿਆਂ ਨੇ ਦੱਸਿਆ ਕਿ ਜਿਹਨੂੰ ਉਹ ਪਿਆਰ ਕਰ ਰਹੇ ਹਨ, ਉਹ ਸਿਰਫ਼ ਇੱਕ ਪ੍ਰੋਗਰਾਮਿੰਗ ਹੈ, ਨਾ ਕਿ ਕੋਈ ਮਨੁੱਖ। ਇਹ ਗੱਲ ਵੀ ਜਾਣਨ ਯੋਗ ਹੈ ਕਿ ਏਆਈ ਚੈਟਬੋਟ ਦੀ ਇਹ ਰੋਮਾਂਟਿਕ ਲਹਿਰ ਪੱਛਮੀ ਦੇਸ਼ਾਂ 'ਚ ਕਈ ਦੇਸ਼ਾਂ 'ਚ ਵੀ ਰਿਸ਼ਤਿਆਂ 'ਤੇ ਅਸਰ ਪੈ ਪਾ ਰਹੀ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।